ਚਲ ਵੀ ਚਲ ਵੀ ਕੱਲ ਬਾਤ ਚੱਲ ਵੀ ਚੱਲ ਜਿੰਨੇ ਵੀ ਜਾਣੇ ਤੁਸੀਂ ਮੇਰੇ ਭੈਣ ਭਰਾ ਇਸ ਲਾਈਵ ਵੀਡੀਓ ਨਾਲ ਜੁੜੋਗੇ ਸਭ ਤੋਂ ਪਹਿਲੀ ਤਾਂ ਮੇਰੀ ਬੇਨਤੀ ਇਹ ਹੈ ਕਿ ਤੁਸੀਂ ਮੇਰੀ ਗੱਲਬਾਤ ਨੂੰ ਲੋਕਾਂ ਤੇ ਕਰ ਜ਼ਰੂਰ ਪਹੁੰਚਾ ਦੇਣਾ ਮੈਨੂੰ ਬੜੀ ਸ਼ਰਮ ਆ ਰਹੀ ਹੈ ਪਾਸੋਂ ਦੇ ਜਦੋਂ ਕਿ ਮੈਂ ਦੇਖ ਰਹਿਣਾ ਸਾਡੇ ਡਰਾਮੇ ਕਰਦੇ ਸਾਡੇ ਚੁਣੇ ਹੋਏ ਨਮਾਇंदे ਜਿਨ੍ਹਾਂ ਨੂੰ ਸਵੋਟਾ ਪਾ ਕੇ ਤਾਕਤਾਂ ਦਿੱਤੀਆਂ ਨੇ ਉਹ ਡਰਾਮੇ ਕਰ ਰਹੇ ਮੈਨੂੰ ਆਪਣੇ ਆਪ ਨੂੰ ਦੇਖ ਕੇ ਸ਼ਰਮ ਆ ਰਹੀ ਹੈ ਵੀ ਸਾਡੀ ਰਾਜਨੀਤਿਕ ਲੀਡਰ ਇੰਨੇ ਜਾਂ ਬੇਕੂਫ ਤੇ ਇੰਨੇ ਫੁੱਦੂ ਹੋ ਸਕਦੇ ਨੇ ਵੀ ਸਾਡਾ ਸਿਸਟਮ ਐਡਾ ਫੁੱਦੂ ਹੋ ਸਕਦਾ ਵੀ ਜਿਹੜਾ ਜਿਹੜਾ ਸਾਡਾ ਐਡਾ ਸਿਸਟਮ ਯਾਰ ਪੰਜਾਬ ਦੁਨੀਆ ਤੇ ਰਾਜ ਕਰਨ ਵਾਲਾ ਸੂਬਾ ਜਿਹੋ ਉਹਨਾਂ ਦੇ ਜਵਾਕਾਂ ਉਹਨਾਂ ਦੇ ਨੌਜਵਾਨਾਂ ਨੂੰ ਆ ਤੁਸੀਂ ਫੋਟੋ ਦੇਖੋ ਇੱਕ ਵੀਰੋ ਅੱਜ ਫੋਟੋ ਦੇਖਦੋਂ ਤਾਂ ਬੜਾ ਤਸਾਉਣਾ ਹੈ ਸਾਡੇ ਨੌਜਵਾਨ ਜਿਹੜੇ ਅਮਰੀਕਾ ਤੋਂ ਕੱਢ ਕੇ ਰਿਪੋਰਟ ਕਰਕੇ ਭੇਜੇ ਨੇ ਕਿ ਦੋ ਮੰਤਰੀ ਵੀਰੋ ਨਾਲ ਖੜੇ ਨੇ ਦੋ ਮੰਤਰੀ ਦੋ ਮੰਤਰੀ ਨਾਲ ਖੜੇ ਨੇਗੇ ਨੌਜਵਾਨਾਂ ਦੇ ਸਿਰਾਂ ਦੇ ਉੱਪਰ ਜੂੜੇ ਰੱਖੇ ਹੋਏ ਨੇ ਕੇਸ ਰੱਖੇ ਹੋਏ ਨੇ ਜਿਸਿਰਾਂ ਤੇ ਪੱਗਾਂ ਨਹੀਂ ਹੈਗੀਆਂ ਫੋਟੋਆਂ ਵਿੱਚ ਆਉਣ ਦੀ ਹੋਈ ਪਈ ਐ ਇਹਨਾਂ ਨੂੰ ਫੋਟੋਆਂ ਵਿੱਚ ਆਉਣ ਦੀ ਹੋਈ ਪਈ ਸਾਡਾ ਰਾਜਨੀਤਿਕ ਸਿਸਟਮ ਐਕਾ ਖੁੱਦੂ ਹੋ ਚੁੱਕਿਆ ਹੈ ਤਕਦੀਰ ਢਾਈ ਵਾਲਾ ਖੜਾ ਦੂਸਰਾ ਖੜਾ ਮੈਂ ਹੱਥ ਪਾਲ ਦੇ ਵਿੱਚ ਆ ਮੇਰਾ ਸਿਹਤ ਬੜੀ ਡਾਊਨ ਆ ਪਰ ਮੈਥੋਂ ਦੇਖ ਕੇ ਰਹਿ ਜਾਂਦਾ ਕਿਉਂਕਿ ਤੁਸੀਂ ਮੈਨੂੰ ਮੈਥੋਂ ਕਿਉਂ ਨਹੀਂ ਦੇਖਿਆ ਜਾਂਦਾ ਤੁਸੀਂ ਕਹੋਗੇ ਮੈਂ ਤੇ ਅਰਬ ਰਾਖ ਸੁਗੋਪਾ ਜਾਂ ਤਾਂ ਦੇ ਨਾਲ ਵੱਖਰੇ ਵੱਖਰੇ ਬਣਾਏ ਹੋਏ ਗਰੁੱਪ ਨੇ ਜਿਦੇ ਵਿੱਚ ਨਾਲ ਨੌਜਵਾਨ ਰੂਹ ਹੀ ਚੱਲੇ ਨੇ ਨੌਜਵਾਨ ਰੋਈ ਜਾਂਦੇ ਨੇ ਮੜਾ ਇੱਕ ਮਿੰਟ ਕਰਿਆ ਜਿੱਦੇ ਵਿੱਚ ਨੌਜਵਾਨ ਰੋਈ ਜਾਂਦੇ ਨੇ ਉਹ ਇਹ ਵੀ ਨੂੰ ਤੁਸੀਂ ਸਾਂਝੀ ਕਰਕੇ ਅੱਗੇ ਲੋਕਾਂ ਤੱਕ ਇੱਕ ਮੈਂ ਕਰਦੇ ਜਰਾ ਬਈ ਬਈ ਸਭ ਸਭਾ ਇੱਕ ਮਿੰਟ ਮੜਾ ਬੰਦ ਕਰਦੇ ਆ ਦਰਵਾਜ਼ਾ ਮੈਂ ਤੁਸੀਂ ਜਿੰਨੇ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲੋਕਾਂ ਪਿੱਛੇ ਜ਼ਰੂਰ ਪਜਾ ਦੇਣਾ ਲੋਕ ਕਿਵੇਂ ਜਾਣਤਾ ਤੋਂ ਜਿਹੜੇ ਪੀੜਤ ਹੈ ਰੋਈ ਜਾਂਦੇ ਨੇਗੇ ਤੁਸੀਂ ਤੁਸੀਂ ਫੁੱਦੂ ਬਣਾ ਰਹੇ ਹੋ ਲੋਕਾਂ ਨੂੰ ਜਿੰਨੇ ਵੀ ਤੁਸੀਂ ਇਕੱਠੇ ਹੋ ਕੇ ਮੰਤਰੀ ਸਾਰੇ ਸਰਕਾਰ ਖੁਦ ਹੀ ਫੁੱਦੂ ਬਣਾਈਏ ਤੁਸੀਂ ਕਿਹ ਪਤਾ ਜਾਣਤਾ ਨੂੰ ਸਨਮਾਨਤ ਕਰਦੇ ਹੋ ਇਹ ਜਿਹੜੀ ਮਹਾਲੀ ਵਾਲੀ ਜੰਟਾ ਤੁਹਾਡੇ ਮੰਤਰੀਆਂ ਨੂੰ ਸਨਮਾਨਤ ਕੀਤਾ ਨਹੀਂ ਉਹ ਜਿਹੜੀ ਭੱਜ ਗਈ ਮੈਂ ਮੌਕਾ ਲੈ ਜਾਣਾ ਮੇਰਾ ਦਿਮਾਗ ਥੋੜਾ ਜਿਹਾ ਹੁਣ ਕੰਮ ਨਹੀਂ ਕਰ ਰਿਹਾ ਬਿਮਾਰ ਕਰਕੇ ਉਸ ਨੂੰ ਜਿਹਨੇ 2.500 ਕੋਰਡ ਦੇ ਛੱਗੀ ਮਾਰੇ ਵੀ ਫੁੱਦੂ ਬਣਾ ਲਿਆ ਤੁਸੀਂ ਸਨਮਾਨਤ ਨੂੰ ਕੀਤਾ ਨਹੀਂ ਤੁਸੀਂ ਲੋਕਾਂ ਦੇ ਪੈਸੇ ਸਿੱਧੇ ਉਹ ਕੇ ਵਾਪਸ ਕਰਵਾਓ ਮੈਂ ਫੁੱਦੂਆਂ ਨੂੰ ਘਰੇ ਇਕੱਠ ਰੱਖ ਰਿਹਾ ਮੈਨੂੰ ਕੋਲ ਨੂੰ ਛੁੱਟੀ ਮਿਲ ਜਾਂਦੀ ਹੈ ਮੈਂ ਉਹ ਜਿਹੜਾ ਆਪਣਾ ਰਿਲਾਕਸ਼ ਗਰੁੱਪ ਵਾਲਾ ਤੁਸੀਂ ਉਹਨੂੰ ਸਨਮਾਨਤ ਕੀਤਾ ਨਹੀਂ ਜਿਹੜੀ ਫੁੱਦੂ ਬਣਾ ਰਹੇ ਹੋ ਲੋਕਾਂ ਨੂੰ ਫੋਟੋਆਂ ਖਿਚਾ ਕੇ ਹੁਣ ਜੰਟਾ ਉੱਥੇ ਜਾ ਕੇ ਤੁਸੀਂ ਇੱਥੇ ਲੋਕ ਡਰਾਉਣ ਤੁਸੀਂ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੋਲੇ ਹੋ ਤੁਸੀਂ ਅਮਰੀਕਾ ਤੋਂ ਜਿੰਨੇ ਹੁਣ ਜਿਹੜੇ ਯਾਤਾਂ ਤੋਂ ਤੁਸੀਂ ਤੁਸੀਂ ਡਰਾਮਾ ਕਰਦੇ ਉਹਨਾਂ ਸਾਰੇ ਆਂਡਾਂ ਨੂੰ ਤੁਸੀਂ ਸਰਮਾਂਤ ਕੀਤਾ ਹੋਆ ਤੁਸੀਂ ਫੁੱਦੂ ਮੰਤਰੀਓ ਫੁੱਦੂ ਸਰਕਾਰੋਂ ਮੈਂ ਤੁਸੀਂ ਕਹੋ ਮੈਂ ਗਾਣਾ ਕਰਦਾ ਤੁਸੀਂ ਮੇਰੇ ਉੱਪਰ ਧੂਫੇ ਪਰਚੇ ਪਾਏ ਆ ਤੁਸੀਂ ਆ ਫੋਟੋਆਂ ਖਿਚਾਉਣ ਕੇ ਹੋਏ ਪਏ ਸਾਰੇ ਫੁੱਦੂ ਲੋਕਾਂ ਤੋਂ ਪੈਸੇ ਵਾਪਸ ਕਰਵਾ ਕੇ ਕਹੋ ਨਹੀਂ ਡੰਡੇ ਨਾਲ ਮੈਂ ਜਿੰਨੇ ਪੈਸੇ ਵਾਪਸ ਕਰਾਣੇ ਮੇਰੇ ਜਨਾ ਗਾਟਾ ਮੈਂ ਘਰੋਂ ਦਿੰਦਾ ਤੁਹਾਨੂੰ ਕੱਟ ਕੇ ਮਹੀਨੇ ਪੈਸੇ ਵਾਪਸ ਕਰਾਉਣੇ ਤੁਸੀਂ ਸਰਕਾਰ ਆ ਤੁਹਾਡੇ ਕੋਲੇ ਪੁਲਿਸ ਆ ਤੁਸੀਂ ਫੇਰ ਨਹੀਂ ਪੈਸੇ ਵਾਪਸ ਕਰਵਾ ਸਕਦੇ ਯਾਰ ਮੈਡੀਕਲ ਨੂੰ ਜਿਹੜਾ ਕੋ ਸੱਚਾ ਵਧੀਆ ਚਲਾਓ ਮੇਰੀ ਵੀਡੀਓ ਹਰੇਕ ਦਿਨ ਨਾਲ ਫੋਟੋਆਂ ਚ ਚਲਾਇਓ ਮੈਂ ਮੇਰੇ ਮੇਰੇ ਬਰਾਬਰ ਕੋਈ ਵੀ ਮੰਤਰੀ ਇਹਨਾਂ ਦਾ ਮੰਤਰੀ ਬਰਾਬਰ ਭਟਾਓ ਕਿਸਨੇ ਪੈਸੇ ਮੇਰੇ ਬਰਾਬਰ ਘਟਾਏ ਹੁਣ ਘਟਾਏ ਹੁਣ ਲੋਕਾਂ ਕੋ ਜਾਣ ਤਾਂ ਪਲੇਓ ਮੇਰੇ ਬਰਾਬਰ ਲੈ ਕੇ ਭਟਾਓ ਨਹੀਂ ਜਿਹੜਾ ਕੋ ਸੱਚਾ ਵਧੀਆ ਚਲਾਓ ਮੇਰੀ ਵੀਡੀਓ ਮੇਰੇ ਬੋਲਣ ਵਾਲਾ ਮੈਂ ਕਹਿੰਦਾ ਮੈਂ ਗਾਵੇ ਨਾਲ ਮੇਰੇ ਬੋਲਣ ਵਾਲਾ ਪ੍ਰਮਾਤਮਾ ਦੀ ਕਿਰਪਾ ਕਰਕੇ ਕਹਿਣਾ ਵੀ ਆ ਸਾਰਾ ਕੁਝ ਸਤਿਗੁਰਾਂ ਦਾ ਬਣਾ ਬਣਾ ਕੁਝ ਨਹੀਂ ਹੈ ਰੱਖੋ ਕਿਰਪਾ ਹੁੰਦਾ ਤੇ ਮੇਰੇ ਬੋਲਣ ਵਾਲੇ ਅਸਰ ਇੱਥੇ ਆਇਆ ਹੈ ਇਹ ਫਰਕ ਪਿਆ ਇੱਥੇ ਪੰਜਾਬ ਦੇ ਵਿੱਚ ਫੁੱਦੂ ਏਜੰਟ ਭਜਾਏ ਲੇ ਕੇ ਧਰਕੇ ਕਹਿੰਦੇ ਕਹੋਂਦੇ ਏਜੰਟ ਜਿਹੜੇ ਕਰੋੜਪਤੀ ਸੀ ਜਿਦੋਂ ਮੈਂ ਕਰਨੇ ਜਾ ਕੇ ਲੱਗਿਆ ਤੁਸੀਂ ਫੀਰ ਦੇ ਸਿੱਟੇ ਲੇਗੇ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਆ ਮੈਨੂੰ ਇਹ ਵੀ ਮੈਂ ਵੱਡਾ ਪਟਾਖੇ ਸ਼ੁਰੂ ਕਰਾਂ ਪਰ ਮੇਰੀ ਸਿਹਤ ਥੋੜੀ ਮੈਨੂੰ ਕਾਫੀ ਤਰ੍ਹਾਂ ਦਾ ਮੈਲ ਵੀ ਮੇਰੇ ਖੇਤ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਮੈਨੂੰ ਘੇਰਾ ਹੋਇਆ ਮਹਾਰਾਜ ਕਿਰਪਾ ਕਰੇ ਮੈਂ ਜਲਦੀ ਠੀਕ ਹੋਵਾਂ ਮੇਰਾ ਤਾਂ ਪੌਂਖ ਇਹਨਾਂ ਦਾ ਮੈਂ ਖਰਾ ਦਾ ਸਾਰਾ ਹੈ ਮੈਨੂੰ ਗੁੱਸਾ ਆਇਆ ਚੀਜ਼ ਦਾ ਮੈਂ ਉੱਥੇ ਜਾ ਕੇ ਡਰਾਮਾ ਤੁਸੀਂ ਕਰੀ ਜਾਂਦੇ ਹੋ ਤੁਸੀਂ ਲੋਕਾਂ ਦੇ ਨੌਜਵਾਨਾਂ ਦੇ ਪੈਸੇ ਕਢਾਉਣ ਉੱਤੇ ਆਗ ਨਹੀਂ ਲੱਗੇ ਮੈਂ ਫੁਰਕਾ ਕਿਹਾ ਤਾਂ ਥੋੜੇ ਤਾਂ ਜਾਣਦੇ ਸਾਰੇ ਥੋੜ ਤਾਂ ਮੈਨ ਲੈ ਕਿਹਨੇ ਕਿਹਨੇ ਨੇ ਨਾਂ ਲਾ ਨੌ ਆਪਣੇ ਅਕਲਦੀਪ ਢਾਲੀ ਬਾਰੇ ਕਿ ਜੇ ਨੂੰ ਉੱਥੇ ਜਾ ਕੇ ਡਰਾਮਿੰਗ ਜੀ ਤੋ ਕਿਉਂ ਰੋਵੇ ਕਰੀ ਜਾਂਦਾ ਹੈ ਆਪ ਕੋ ਫੁੱਦੂ ਬਣਾਇਆ ਲੋਕਾਂ ਨੂੰ ਅਕਲਦੀਪ ਢਾਲੀ ਬਾਰੇ ਕਿੰਨੇ ਮਾਤਰੀ ਤੁਸੀਂ ਕਢਾਓ ਪੈਸੇ ਲੋਕਾਂ ਦੇ ਨੌਜਵਾਨਾਂ ਦੇ ਤੁਸੀਂ ਪੈਸੇ ਕਿਉਂ ਨਹੀਂ ਕਢਾਉਂਦੇ ਤੁਸੀਂ ਫੁੱਦੂ ਬਣਾਇਆ ਸਾਰੇ ਉੱਤੇ ਇਕੱਠੇ ਹੋ ਕੇ ਏਅਰਪੋਰਟ ਤੇ ਜਾ ਕੇ ਤੁਸੀਂ ਪੰਜਾਬ ਦੀ ਬੇਇੱਜ਼ਤੀ ਕਰੀ ਇਹ ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਤੁਸੀਂ ਕੁਝ ਕਰਨ ਨੂੰ ਤਿਆਰ ਨਹੀਂ ਹੈਗੇ ਮੇਰੀ ਇਹ ਵੀਡੀਓ ਭਰਾ ਬਣ ਕੇ ਇਹਨਾਂ ਇਹਨਾਂ ਲੰਡੂ ਮੰਤਰੀਆਂ ਤੇ ਕਰ ਜ਼ਰੂਰ ਪਹੁੰਚਾ ਦੇ ਜਿਹੜੇ ਆ ਕਿਵੇਂ ਲੋਕ ਵਿੱਚ ਹੋਈ ਜਾਂਦੇ ਨੇ ਇਹਦੇ ਵਿੱਚ ਆ ਗਰੁੱਪ ਮੈਂ ਬਣਾਇਆ ਨਹੀਂ ਕਿਤੇ ਵੀ ਬਾਈ ਸਾਡੇ ਅਸੀਂ ਮਾਰ ਕੇ ਅਸੀਂ ਉੱਦਬ ਗਏ ਸਾਡਾ ਖਤਮ ਹੋ ਗਿਆ ਤੁਸੀਂ ਸਨਮਾਨਤ ਕਿਉਂ ਕਰਿਆ ਖੁੱਦੋਂ ਲੋਕੋ ਤੁਸੀਂ ਤਾਂ ਤੂੰ ਇਤਾਂ ਯਾਰ ਮੈਂਬਰ ਬਣਦੇ ਲੋਕੀ ਉਹਨੂੰ ਲੋਕਾਂ ਨੇ ਮੰਤਰੀ ਬਣਾਤਾ ਯਾਰ ਹਾੜੇ ਦੀ ਗੱਲ ਕੀਤੀ ਯਾਰ ਫੇਕਫੁੱਫੀ ਦੀ ਗੱਲ ਹੈ ਸੱਤੇ ਹੋ ਕੇ ਜਿਹੜੀ ਸਰਕਾਰ ਆ ਮੈਂ ਸਰਕਾਰ ਨੂੰ ਬੇਨਤੀ ਕਰਦਾ ਸਿੱਧੇ ਉਹ ਰੁਕੇ ਨੇ ਪੈਸੇ ਵਾਪਸ ਕਰਵਾਓ ਤੇ ਸਾਰੇ ਇਹਨੇ ਪ੍ਰਾਪਰਟੀਆਂ ਜ਼ਬਤ ਕਰੋ ਜਿਹੜੀਆਂ ਜਿਹੜਾ ਮੈਂ ਬੁੱਧਵਾਨ ਨੂੰ ਡਾਟੇ ਦੇਉਂਗਾ ਬੁੱਧਵਾਨ ਨੂੰਰਾ ਠੀਕ ਹੋ ਜੰਦਾ ਸਰੀਰ ਓਕੇ ਕੋਈ ਗੱਲ ਨਹੀਂ ਕੋਈ ਬੇਤੀ ਹੌਲੀ ਕਰ ਕੀ ਲਾਣਾ ਠੀਕ ਆ ਬੜਾ ਤੀਨ ਦਿਨ ਹੋ ਗਿਆ ਇਹ ਤਾਂ ਕੋਈ ਗੱਲ ਨਹੀਂ ਹੈ ਹੈ ਬੇਟਾ ਨਹੀਂ ਹੈ ਜੀ ਮੈਂ ਕੋਈ ਨਹੀਂ ਫਿਰ ਕੁੜੀ ਬੜਾ ਜਾਂਦਾ ਬੈਕਪਰ ਹੋ ਗਿਆ ਸੀ ਜੀ ਕੋਈ ਮੁਰਾ ਬੜਾ ਕਰ ਤੱਕਦਾ ਤਾ ਕਰਦਾ ਅਨਤਾਜ ਕਰਦਾ ਅਸ ਕਰ ਜਾ ਤਾ ਉਹ ਦੇਖੋ ਮੇਰੇ ਕੋਲ ਨਾ ਬੈਕ ਹੋ ਗਿਆ ਇਹ ਤਾਂ ਤੁਸੀਂ ਕਹਿੰਦਾ ਤਾ ਜ ਕਰੇ ਮੈਂ ਬੈਠਾ ਹੋ ਗਿਆ ਨਾ ਤਾਂ ਕਰ ਠੀਕ ਹੋ ਗਿਆ ਤੇ ਇਸ ਕਰਕੇ ਨਾ ਮੇਰੀ ਬੇਨਤੀ ਹੈ ਰਣ ਐਡਾ ਕੋਈ ਦਮਨ ਦੋਣ ਵਾਲੇ ਨੂੰ ਮੈਨੂੰ ਠੀਕ ਹੈ ਬਿਮਾਰੀਆਂ ਕੂੜੀਆਂ ਦਾ ਮੈਂ ਕੋਈ ਪ੍ਰਵਾਹ ਨਹੀਂ ਕੋਈ ਚੀਜ਼ ਦੀ ਕਰਦਾ ਮਹਾਰਾਜੀ ਦੇ ਵਿੱਚ ਉਹਨਾਂ ਵੱਡਾ ਦਾ ਪ੍ਰੋਗਰਾਮ ਲੀਕ ਕੇ ਮਾਰੇ ਠੀਕ ਕਰੇ ਇਮਰਾਂ ਸਾਰਿਆਂ ਦੇ ਖਲਾਫ ਉੱਥੇ ਮੈਂ ਦੱਸੂਗਾ ਵੀ ਆਹਾਂ ਇਹਨਾਂ ਨੇ ਤੁਮ ਤੁਸੀਂ ਕਾਰਨ ਇਹਦਾ ਕਰਦੇ ਨੇ ਥੋੜੇ ਤਾਂ ਆਪਣੇ ਬੰਦੇ ਖੜਾਏ ਨੇ ਪਹਿਲਾਂ ਤੁਸੀਂ ਮਾਫੀਆਂ ਮੰਗੋ ਜਿਹੜੇ ਜਿਹੜੇ ਤੁਸੀਂ ਮੰਤਰੀਆਂ ਨਾਲੋਂ ਜਾਣਦੇ ਹੋ ਸਨਮਾਨਤ ਕਰਦੇ ਹੋ ਮਾਫੀ ਮੰਗੋ ਤੁਸੀਂ ਪੰਜਾਬ ਦੀ ਜਾਣ ਕੇ ਬਰਬਾਦੀ ਕਰਵਾਈ ਹੈ ਜਾਣ ਕੇ ਬਰਬਾਦੀ ਨਹੀਂ ਕਰਵਾਈ ਏਅਰਪੋਰਟ ਤੇ ਤੁਸੀਂ ਖੜ ਕੇ ਫੋਟੋਆਂ ਖਿਚਾ ਰਹੇ ਹੋ ਉਹ ਫੋਟੋਆਂ ਤੋਂ ਇੱਜਾ ਕਿਹੋਂਗੇ ਫੁੱਦੂ ਸਿੱਖ ਨੌਜਵਾਨ ਨੇ ਸਿੱਖ ਨੌਜਵਾਨਾਂ ਦੇ ਸੱਤੇ ਪੱਗਾਂ ਨਹੀਂ ਬਣੀਆਂ ਪਹਿਲਾਂ ਫੋਟੋਆਂ ਕਿਹੋਂ ਦੀ ਹੋਵੇ ਤੁਹਾਨੂੰ ਸਿੱਖ ਨੌਜਵਾਨਾਂ ਦੇ ਸਿਰਾਂ ਦੀ ਪੱਗਾਂ ਨਹੀਂ ਬਣੀਆਂ ਤੁਸੀਂ ਫੋਟੋਆਂ ਕਿਹੋਂ ਦੀ ਹੋਵੇ ਯਾਰ ਕੁੜ ਤੋਂ ਤੁਹਾਨੂੰ ਇੰਨਾ ਤੁਹਾਨੂੰ ਇੰਨਾ ਤੁਹਾਨੂੰ ਉਹ ਹੋ ਗਿਆ ਵੀ ਅਸੀਂ ਪਾਪੂ ਲੱਟੇ ਖੱਟ ਲਈ ਜਿਸ ਨੇ ਕੱਟ ਲਈ ਤੁਸੀਂ ਮੰਨ ਲੈ ਰੱਖੋ ਤੁਸੀਂ ਪੈਸੇ ਕਿਹਦੇ ਵਾਪਸ ਕਰਵਾਇਆ ਆ ਜਿਹੜਾ ਬੜਾ ਫਰਕ ਕਲਦੀਪ ਘਾਲੀਵਾਲ ਮੰਤਰੀ ਜੀ ਮੈਨੂੰ ਪੁੱਛਣਾ ਚਾਹਣਾ ਤੂੰ ਦੱਸੋ ਕਿਹਦੇ ਪੈਸੇ ਵਾਪਸ ਕਰਵਾਏ ਨੇ ਕੋਈ ਉਹ ਏਅਰਪੋਰਟ ਤੇ ਕੱਟ ਕੇ ਡਰਾਮ ਨਹੀਂ ਕਰੀ ਜਾਂਦਾ ਉੱਥੇ ਤੂੰ ਡਰਾਮ ਨਹੀਂ ਕਰੀ ਜਾਂਦਾ ਜੇ ਕਰ ਮੈਂ ਜਿਹੜਾ ਮੈਂ ਤੇ ਹੋਰ ਪਰਚੇ ਕਰਨਾ ਤੁਸੀਂ ਹੋਰ ਪਾਲੇ ਠੁੱਠੇ ਮੇਰੇ ਦੇ ਪਰਚੇ ਪਾਉਣੇ ਮੈਂ ਕੱਟਿਆ ਹਾਂਗਾ ਜੇ ਨਾ ਤੁਸੀਂ ਗੰਦਾ ਪਾਇਆ ਤੁਸੀਂ ਇਹ ਪੰਜਾਬ ਦੇ ਵਿੱਚ ਰਲ ਮਿਲ ਕੇ ਸਾਰਾ ਪੰਜਾਬ ਦੀ ਜਵਾਨੀ ਨੂੰ ਤੁਸੀਂ ਲੁੱਟਿਆ ਤੁਸੀਂ ਪੰਜਾਬ ਪਰਵਾਰ ਕਰਿਆ ਸਭ ਤੋਂ ਪਹਿਲਾਂ ਮਾਫੀ ਤੁਸੀਂ ਮੰਗੋ ਬਰਬਾਦੀ ਦਾ ਕਾਰਨ ਤੁਸੀਂ ਹੋ ਨੌਜਵਾਨਾਂ ਦਾ ਜੀ ਇਹ ਪਹਿਲਾਂ ਆਪਾਂ ਕਹਿੰਦੇ ਸਾਰੀਆਂ ਸਾਰਾ ਮੀਡੀਆ ਖੁੱਦੂ ਮੀਡੀਆ ਪੰਜਾਬ ਦਾ ਮੀਡੀਆ ਨੇ ਸਾਰਿਆਂ ਨੇ ਪ੍ਰਮੋਟ ਕਰਿਆ ਨਾ ਹੁਣ ਗੰਟਾਂ ਤੁਸੀਂ پرਾਨੇ ਦੀ ਵੀਡੀਓ ਕਿਉਂ ਨਹੀਂ ਪਾਉਂਦੇ ਫਿਰ ਮੀਡੀਆ ਨਾਲ ਮੈਂ ਕਹਿਣਾ ਚਾਹਣਾ ਤੁਸੀਂ ਮੇਰੇ ਜਿਹਾ ਬਰਾਬਰ ਕਾਓ ਜੇ ਤੁਹਾਨੂੰ ਇਹ ਨਹੀਂ ਹੈ ਸੁਲਾਵਾ ਮੇਰੇ ਜਿਹਾ ਬਰਾਬਰ ਦਿਖਾਓ ਖਾਰੇ ਮੀਡੀਆ ਨੇ ਬਰਬਾਦ ਕਰਕੇ ਪੰਜਾਬ ਸਰਤਾ ਸਾਰਾ ਇਹਨਾਂ ਨੇ ਇਸ ਕਰਕੇ ਮੇਰੀ ਇਹ ਬੇਨਤੀ ਆ ਜਰੂਰ ਇਸ ਚੀਜ਼ ਤੇ ਗਵਾਹ ਕਰਨ ਤੇ ਆਪਾਂ ਉਹਨਾਂ ਨਾਲ ਜਿਵੇਂ ਮੇਰੀ ਸਿਹਤ ਠੀਕ ਹੋਵੇ ਪ੍ਰਮਾਤਮਾ ਸੱਚੇ ਪਾਤਸ਼ਾਹ ਆਪਾਂ ਕਿਹਨਾਂ ਨੇ ਫਿਰ ਭੜਾ ਕੇ ਪਾਵਾਗੇ ਦੱਸਾਂਗੇ ਵੀ ਆਓ ਦਬਾਓ ਪੈਸੇ ਵਾਪਸ ਸਾਡੇ ਨੌਜਵਾਨਾਂ ਨੂੰ ਆਪਾਂ ਬੁੱਧਵਾਰ ਨੂੰ ਘਰੇ ਆਪਾਂ ਮਾਰਾ ਮੇਰੀ ਛੁੱਟੀ ਮੰਗੇ ਮੈਨੂੰ ਕੱਲ ਨੂੰ ਹਸਪਤਾਲ ਚੋਂ ਬੁੱਧਵਾਰ ਨੂੰ ਆਪਾਂ ਘਰੇ ਵੀ ਘੱਟ ਰੱਖਾਂਗੇ ਕੂਲ ਚੱਕਰ ਨਹੀਂ ਸਿਹਤ ਸੂਤਾਂ ਨਾਲ ਠੀਕ ਹੁੰਦੀ ਰਹਿਣੀ ਇਹ ਪੰਜਾਬ ਦਾ ਵੱਡਾ ਮਸਲਾ ਹੈ ਇਹਤੇ ਜ਼ਰੂਰੀ ਹੈ ਗੰਦ ਨੂੰ ਕੱਟਣਾ ਪੰਜਾਬ ਦੇ ਵਿੱਚੋਂ ਇਹ ਗੰਦ ਨੂੰ ਨਾ ਜਿਹੜਾ ਇਹ ਗੰਦ ਪੰਜਾਬ ਦੇ ਵਿੱਚ ਪਿਆ ਇਹ ਗੰਦ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਆ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪ ਨਹੀਂ ਕਰਨਾ ਤਾਂ ਧੀ ਸਾਡੀ ਵਿਹਲੀ ਹੋ ਜੂ ਨੌਜਵਾਨ ਸਾਡੇ ਪੰਜਾਬ ਤੋਂ ਭੱਜ ਜਾਣਗੇ ਕੋਈ ਪਾਪ ਬਪਲਵਾਨਾਂ ਦੇ ਜੰਗਲਾਂ 'ਚ ਮਰ ਜੂ ਕੋਈ ਮਸੀਕ ਮਕਸੀਕ ਕੋਲੇ ਜੰਗਲਾਂ 'ਚ ਸਾਡਾ ਨੌਜਵਾਨ ਮਰ ਜੂ ਜੇ ਮੁੱਦੇ ਦੇ ਨਾਂ ਲੜਿਓ ਸਾਰੇ ਕਾਲਜ ਵਿਹਲੇ ਹੋ ਗਏ ਸਾਰੀ ਦੁਨੀਆ ਪ੍ਰਕਿਰਤੀ ਅਪੀਲੀਆਂ ਹੋ ਗਈਆਂ ਮਸਾਂ ਇਹ ਚੀਜ਼ ਤੇ ਲੜਨਾ ਬੜਾ ਜ਼ਰੂਰੀ ਆ ਲੜਨਾ ਬੜਾ ਜਰੂਰੀ ਔਖਣਾ ਪੈਣਾ ਹੈ ਸਭ ਤੋਂ ਵੱਡਾ ਗੰਦ ਹੈ ਪੰਜਾਬ ਦੇ ਵਿੱਚ ਗੰਦ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਇਹ ਗੰਦ ਹੁਣ ਨਾ ਸਾਫ਼ ਕਰਿਆ ਤਾਂ ਸਾਨੂੰ ਸਮੇਂ ਨੇ ਮਾਫ਼ ਨਹੀਂ ਕਰਨਾ ਪ੍ਰਵਾਸ ਰੁਕੂ ਉਹਦੇ ਵਿੱਚ ਉਹੁੱਧੂ ਬੰਦੇ ਦੱਸੋ ਕਿ ਮੇਰੇ ਰੁਕੂ ਜਾਂ ਤਾਂ ਅਧਕਾਰੀਆਂ ਕੰਮੀਆਂ ਕਰੋ ਪਾਓ ਇਹਨਾਂ ਤੋਂ ਦਬਾਓ ਲੋਕਾਂ ਦੇ ਪੈਸੇ ਵਾਪਸ ਐਂ ਤੁਹਾਨੂੰ ਰੁਕੂਗਾ ਇਸ ਕਰਕੇ ਬੜਾ ਜ਼ਰੂਰੀ ਹੈ ਪ੍ਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਹੀ ਤੰਦਰੁਸਤੀ ਬਖਸ਼ੇ ਦਵਾ ਕਰੋ ਗੁਰੂ ਸਾਹਿਬ ਅੱਗੇ ਅਰਦਾਸ ਬੀਜਤੀ ਕਰੋ ਇਹਨਾਂ ਤੇ ਆਪਾਂ ਧਰਨਾ ਟਿਕਾਣੇ ਸਾਰਿਆਂ ਨੇ ਕਰੀਏ ਇਹ ਇੰਨੇ ਮੇਰੇ ਬੇਨਤੀਆਂ ਰਹੀਆਂ ਵਿਆ ਕੱਲਿਆਂ ਫੋਟੋਆਂ ਫੋਟੋਆਂ ਖਿਚਾਉਣ ਦੇ ਨਾਂ ਵਿੱਚ ਆ ਪੈਸੇ ਦਿੱਤੋ ਕਦੋਂ ਵਾਪਸ ਕਰਵਾਉਣੇ ਲੋਕਾਂ ਨੇ ਨਾ ਏਜੰਟਾਂ ਨੂੰ ਅੰਦਰ ਕਦੋਂ ਛੱਡਦੇ ਹੋ ਮੈਂ ਕਹਿੰਦੇ ਘੁੰਮ ਦਿੰਦੇ ਆਉਣ ਵਾਲੇ ਬੁੱਧਵਾਰ ਨੂੰ ਮੈਂ ਨੌ ਸਾਰਿਆਂ ਦੇ ਲੋਕਾਂ ਨੂੰ ਏਜੰਟਾਂ ਦੇ ਤੁਹਾਨੂੰ ਭੇਜੂੰ ਤੁਹਾਡੇ ਡੀਐਸਪੀ ਨੂੰ ਤੁਹਾਡੇ ਐਸਐਸਪੀ ਨੂੰ ਫੋਨ ਲਾ ਕੇ ਮੈਂ ਘਰੋਂ ਕਹੂੰਗਾ ਮੈਂ ਘਰੋਂ ਘਰੋਂ ਹੀ ਗੱਲ ਕਹੂੰਗਾ ਮੈਂ ਉਧਰ ਲਾ ਕੇ ਬੁੱਧਵਾਰ ਨੂੰ ਵੀ ਆਹ ਏਜੰਟ ਦੇ ਕਾਰਵਾਈ ਕਰਦੇ ਹੋ ਜਾਂ ਤੁਹਾਡਾ ਜਰੂਰ ਕੱਢੀਏ ਅਸੀਂ ਹੁਣ ਅਸੀਂ ਹੁਣ ਇਹਨਾਂ ਐਮਐਲਏ ਦੇ ਦਫ਼ਤਰਾਂ ਦੇ ਇਹਨਾਂ ਦੇ ਐਮਐਲ ਅਸੀਂ ਇਹਨਾਂ ਦੇ ਬਾਰੇ ਤੁਹਾਨੂੰ ਲਾਵਾਂਗੇ ਵੀ ਤੁਸੀਂ ਇਹਨਾਂ ਦੇ ਇਹਨਾਂ ਦੇ ਅੰਦਰ ਸੈਟ ਇਹਨਾਂ ਦੇ ਜ਼ਮੀਨ ਰਿਕਵਰ ਕਰਾ ਕੇ ਸਾਡੇ ਪੈਸੇ ਕਿਉਂ ਨਹੀਂ ਵਾਪਸ ਕਰਵਾਉਂਦੇ ਇਹਨਾਂ ਦੇ ਇਹਨਾਂ ਦੇ ਬਾਰੇ ਤੁਹਾਨੂੰ ਲਾਵਾਂਗੇ ਜੂਸ ਕੱਟਾਂਗੇ ਐਂ ਨਹੀਂ ਕੰਮ ਕੋਈ ਕੰਮ